ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਠੰਡ ਤੋਂ ਬਚੇ ਹੋਵੋਗੇ। ਹਾਂਜੀ, ਅੱਜ ਹੈਗੀ ਆ ਤਰੀਕ ਦਸ ਤੇ ਅੱਜ ਮੇਰਾ ਪੁੱਤ ਦਾ ਬਰਥਡੇ ਆ, ਅਭਿਜੋਤ ਦਾ ਅੱਜ ਹੈਪੀ ਬਰਥਡੇ ਆ। ਸਾਰੇ ਜਾਣੇ ਉਹਨੂੰ ਵਿਸ਼ ਜ਼ਰੂਰ ਕਰਿਓ। ਪੁੱਤ ਚੁੱਪ, ਰੌਲਾ ਨਾ ਪਾ। ਤੇ ਮੈਂ ਲੱਗੀ ਹੋਈ ਆ ਜੀ ਰੋਟੀ ਬਣਾਉਣ।
ਹਾਂਜੀ।
ਤੇ ਸਹਿਜ ਦੇ ਪਾਪਾ ਤੁਹਾਨੂੰ ਪਤਾ ਹੀ ਆ, ਕੱਲ ਵਲੌਗ 'ਚ ਪਿਛਲੇ 'ਚ ਤੁਸੀਂ ਦੇਖਿਆ, ਉਹ ਗਏ ਨੇ ਬਾਹਰ ਕਿਤੇ, ਉਹ ਆਉਣਗੇ ਕੱਲ ਨੂੰ।
ਹਾਂਜੀ ਹਾਂਜੀ।
ਤੇ ਅਭੀ ਦਾ ਆਪਾਂ ਬਰਥਡੇ ਮਨਾਉਣਾ ਨਹੀਂ ਹੈਗਾ ਕਿਉਂਕਿ ਸਮਾਨ ਸਾਡੇ ਤੋਂ ਲਿਆ ਨਹੀਂ ਹੋਣਾ, ਇੰਨੀ ਠੰਡ 'ਚ ਮੈਂ ਤਾਂ ਜਾ ਨਹੀਂ ਸਕਦੀ ਬਾਹਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਸ ਕਰਨ ਜੋਗਾ ਰਹਿ ਗਿਆ ਵਿਚਾਰਾ।
ਹਾਂਜੀ ਹਾਂਜੀ।
ਤੇ ਅਵੀ ਨੂੰ ਆਪਣਾ ਗਿਫਟ ਲਿਆਤਾ ਸੀ, ਇਹਨੂੰ ਨਵਾਂ ਸੂਟ ਵੀ ਲਿਆਂਦਾ ਸੀ, ਉਹ ਥੋੜਾ ਜਿਹਾ ਬੜਾ ਏ। ਫਿਰ ਮੈਂ ਕਿਹਾ ਚੱਲ ਮੋੜਨਾ ਕਾਹਨੂੰ ਆ, ਵੀ ਉਹਨੂੰ ਰੱਖ ਲੈ ਪੁੱਤ। ਮੈਂ ਕਿਹਾ ਵੀ ਹੁਣ ਤਾਂ ਥੋੜੀ ਜਿਹੀ ਠੰਡ ਰਹਿ ਗਈ ਹਨਾ, ਵੀ ਗਾਹਾਂ ਦੇ ਸਾਲ ਆ ਜਾਊਗਾ ਫਿਰ। ਤੇ ਇਹਨੂੰ ਕੱਪੜੇ ਜਿਹੜੇ ਪਸੰਦ ਨੇ ਇਹਨੇ ਉਹੀ ਪਾਏ ਨੇ ਆਪਣੇ ਪੁਰਾਣੇ, ਤੇ ਕੋਟ ਇਹਨੇ ਨਵਾਂ ਪਾਇਆ ਆਪਣਾ। ਇਹਨੂੰ ਕੋਟ ਲਿਆ ਕੇ ਦਿੱਤਾ, ਇਹਦੀ ਮੰਮਾ ਨੇ ਇਹਨੂੰ ਗਿਫਟ ਦਿੱਤਾ, ਮੰਮਾ ਪਾਪਾ ਨੇ।
ਨਹੀਂ ਗਿਫਟ।
ਗਿਫਟ ਆ ਇਹ ਕੋਟ ਵੀ ਮੇਰੇ ਵੱਲੋਂ।
ਅਵੀ ਤੇਰਾ ਨਾ ਕੇਕ ਕੈਂਸਲ ਹੋ
ਦਿਖਾ ਦੇ।
ਮੰਮੀ ਨੇ ਪੁੱਛਣਾ ਹੁਣ, ਪਾਪਾ ਦਾ ਫੋਨ ਵੀ ਆ ਕੇ ਹਟਿਆ।
ਦਿਖਾਈ। ਦਿਖਾਈ, ਏਦਾਂ ਨੂੰ ਦਿਖਾ ਸਾਰਿਆਂ ਨੂੰ ਆ ਕੇ।
ਮੰਮਾ, ਇਹਦਾ ਕੇਕ ਕੈਂਸਲ ਦੂਆ।
ਆਏ ਨਾ ਕਰ, ਆਏ ਦਿਖਾ। ਇਹ ਆ ਜੀ ਗ੍ਰੇ ਕਲਰ ਦਾ ਇਹਨੇ ਕੋਟ ਲਿਆ। ਵੈਸੇ ਸਾਨੂੰ ਹੋਰ ਪਸੰਦ ਸੀਗਾ, ਇਹਦੀ ਪਸੰਦ ਲੈ ਦੀ। ਉਹ ਆਇਆ ਕਹਿੰਦਾ ਮੰਮਾ ਮੈਂ ਤਾਂ ਇਹੋ ਜਿਹੀ ਚੀਜ਼ ਲੈਣੀ ਆ, ਸਿੰਪਲ ਜੀ ਸੋਬਰ ਜੀ ਲੈਣੀ ਆ।
ਮੰਮਾ ਸੁਣ ਲਓ।
ਪਰ ਮੈਨੂੰ ਨਾ ਗ੍ਰੇ ਕਲਰ ਦੇ ਵਿੱਚ ਇੱਕ ਬਹੁਤ ਜ਼ਿਆਦਾ ਵਧੀਆ ਸੀਗਾ, ਬਹੁਤ ਸੋਹਣਾ ਸੀਗਾ, ਤੇ ਮੈਨੂੰ ਇਹ ਇਹਦੇ ਪਾਪਾ ਨੂੰ ਉਹ ਪਸੰਦ ਆਇਆ ਸੀ, ਕਿਉਂਕਿ ਇਹਦੇ ਪਾਪਾ ਨੇ ਸਾਨੂੰ ਵੀਡੀਓ ਕਾਲ ਕਰਕੇ ਦਿਖਾਤਾ ਸੀਗਾ। ਫਿਰ ਮੈਂ ਇਕੱਲੇ ਮੰਗਵਾ ਲਿਆ ਸੀ ਤੇ ਅਗਲੇ ਨੇ ਬਈ ਪਸੰਦ ਨਹੀਂ ਕੀਤਾ। ਅਗਲਾ ਕਹਿੰਦਾ ਮੈਂ ਨਹੀਂ ਲੈਣਾ ਹੈਗਾ, ਮੈਂ ਮੈਂ ਫਲਫੀ ਜਿਹਾ ਹੀ ਲੈਣਾ ਕਹਿੰਦਾ।
ਗਾਇਸ ਵੈਸੇ
ਅਸੀਂ ਕਿਹਾ ਚੱਲ ਤੇਰੀ ਮਰਜ਼ੀ ਆ, ਫਲਫੀ।
ਮੰਮਾ, ਵੀ ਜੋ ਉਹਦਾ ਕੇਕ ਕੈਂਸਲ ਹੋ ਗਿਆ ਨਾ।
ਹਾਂ, ਇਹਦਾ ਕੇਕ ਕੈਂਸਲ ਹੋ ਗਿਆ ਵਿਚਾਰੇ ਦਾ।
ਪਾਪਾ ਦਾ ਹੁਣ ਫੋਨ ਆ ਗਿਆ ਤੇ ਕੇਕ ਕੈਂਸਲ ਹੋ ਗਿਆ।
ਹੋਰ ਹਾਂਜੀ, ਇੱਥੇ ਸਹਿਜ, ਅਵੀਜੋਤ ਤੇ ਨਾਲ ਗਵਾਂਢੀਆਂ ਦਾ ਮੁੰਡਾ ਅਰਸ਼ ਤੇ ਇਹ ਲੱਗ ਗਏ ਸੀਗੇ ਡੈਕੋਰੇਸ਼ਨ ਕਰਨ, ਤੇ ਬਹੁਤ ਸੋਹਣੀ ਕੀਤੀ ਸੀਗੀ ਇਹਨਾਂ ਨੇ ਡੈਕੋਰੇਸ਼ਨ। ਤੁਹਾਨੂੰ ਦਿਖਾਉਂਦੀ ਹਾਂ ਮੈਂ ਵੀਡੀਓਸ। ਇਸ ਤੋਂ ਬਾਅਦ ਸਹਿਜ ਫਿਰ ਡੈਕੋਰੇਸ਼ਨ ਕਰਕੇ ਆਪਣੇ ਤਾਇਆ ਤਾਈ ਦੇ ਘਰੇ ਚਲੇ ਗਈ ਸੀਗੀ, ਮਤਲਬ ਕਿ ਜਿਹੜੇ ਸਾਡੇ ਵੱਡੇ ਨੇ ਸਾਰਿਆਂ ਨਾਲੋਂ, ਉਹਨਾਂ ਦੇ ਘਰ ਗਈ ਸੀਗੀ ਕਹਿਣ ਵੀ ਉਹਨਾਂ ਦੇ ਬੇਟੇ ਨੂੰ ਵੀ ਭੇਜ ਦਿਓ। ਉਹ ਕਹਿੰਦੇ ਵੀ ਉਹ ਤਾਂ ਖੇਡਣ ਗਿਆ ਹੋਇਆ ਗਰਾਊਂਡ 'ਚ, ਵੀ ਰਾਤ ਨੂੰ ਆਊਗਾ, ਪਤਾ ਨਹੀਂ ਵੀ ਹਨੇਰੇ ਹੋਏ ਆਉਂਦਾ ਹੋਣਾ ਤੇ ਗਰਾਊਂਡ ਵਗੈਰਾ 'ਚ ਖੇਡਣ ਜਾਂਦਾ ਹੋਣਾ, ਤਾਂ ਕਰਕੇ ਫਿਰ ਉਹ ਆਇਆ ਨਹੀਂ ਸੀਗਾ। ਤੇ ਚਲੋ ਆਪਾਂ ਕਹਿ ਤਾ ਸੀਗਾ। ਤੇ ਫਿਰ ਇੱਧਰ ਆਪਣਾ ਇੱਥੇ ਜੀ ਬਸ ਲੱਗੇ ਹੋਏ ਸੀਗੇ ਬੱਚੇ। ਦੇਖੋ ਜੀ ਕਿੰਨਾ ਸੋਹਣਾ ਇਹਨਾਂ ਨੇ ਡੈਕੋਰੇਸ਼ਨ ਕੀਤਾ। ਜੇ ਕਿਸੇ ਨੇ ਕਰਵਾਉਣੀ ਹੋਈ ਤਾਂ ਸਹਿਜ ਨਾਲ ਜ਼ਰੂਰ ਦੱਸਿਓ ਸਹਿਜ ਨੂੰ, ਤੁਹਾਡੇ ਘਰ ਆ ਕੇ ਵੀ ਜ਼ਰੂਰ ਕਰਕੇ ਜਾਊਗੀ। ਬਸ ਇਹਨੂੰ ਆਹੀ ਕੰਮਾਂ ਦਾ ਜ਼ਿਆਦਾ ਸ਼ੌਂਕ ਆ, ਬਸ ਡਰਾਇੰਗ ਕਰਾ ਲਓ, ਇਹ ਕਰਵਾ ਲਓ, ਡਾਂਸ ਕਰਵਾ ਲਓ, ਇਹਨੂੰ ਬਹੁਤ ਜ਼ਿਆਦਾ ਇਹ ਚੀਜ਼ਾਂ ਦਾ ਸ਼ੌਂਕ ਆ। ਅਤੇ ਉਸ ਤੋਂ ਬਾਅਦ ਜੀ ਮੈਂ ਨਹਾ ਕੇ ਆ ਗਈ ਸੀਗੀ ਸਿਰ ਅਤੇ ਆਪਣਾ ਪਿੰਡੇ ਵੀ ਨਹਾ ਲਈ ਸੀਗੀ।
ਤੇ ਮੈਂ ਅਵੀਜੋਤ ਹੋਇਆ ਸੀਗਾ ਤਿੰਨ ਵੱਜ ਕੇ ਪੂਰੇ ਤੇਰਾਂ ਮਿੰਟ ਤੇ ਦੁਪਹਿਰ ਨੂੰ। ਤੇ ਇੱਥੇ ਜੀ ਬਸ ਆਪਾਂ ਨਹਾ ਨੂਹ ਕੇ ਹੋ ਗਏ ਸੀ ਰੈਡੀ।
ਹਾਂਜੀ ਫਰੈਂਡਸ, ਮੈਂ ਲਈ ਸੀਗੀ ਨਹਾ ਤੇ ਹੁਣ ਟਾਈਮ ਹੋ ਗਿਆ ਸਵਾ ਪੰਜ ਦਾ ਟਾਈਮ ਹੋ ਗਿਆ। ਤੇ ਸਹਿਜ ਉਹਨਾਂ ਨੇ ਤੇ ਨਾਲ ਇੱਕ ਸਾਡੇ ਗੁਆਂਢੀਆਂ ਦਾ ਮੁੰਡਾ ਸਹਿਜ ਵਿੱਚ ਅਵਿਜੋਤ ਲੱਗਿਆ ਹੋਇਆ ਸੀ ਤੇ ਡੈਕੋਰੇਸ਼ਨ ਕਰ ਲਈ। ਤੇ ਬਸ ਹੁਣ ਬੱਚਿਆਂ ਨੂੰ ਬੁਲਾਉਣ ਗਏ ਹੋਏ ਨੇ। ਮੈਂ ਕਿਹਾ ਫਿਰ ਸਾਜਰੇ ਹਨਾ ਠੰਡ ਹੋ ਜਾਂਦੀ ਆ। ਤੇ ਬਾਕੀ ਦੇਖਦੇ ਆ, ਇੱਧਰ ਮੇਰੀ ਦਰਾਣੀ ਗਈ ਹੋਈ ਆ, ਸਾਡੇ ਚਾਚਾ ਜੀ ਦੀ ਨੂੰਹ, ਉਹ ਗਈ ਹੋਈ ਆ। ਉਹਦਾ ਬੇਟਾ ਆ ਜਾਵੇ ਬਸ, ਫਿਰ ਜਦੇ ਕੱਟ ਦੇਣਾ। ਉਹ ਖੰਨੇ ਗਈ ਹੋਈ ਆ ਬਸ, ਕਹਿੰਦੀ ਤਾਂ ਹੈਗੀ ਵੀ ਸਾਢੇ ਪੰਜ ਵਜੇ ਤੱਕ ਆ ਜਾਣਾ। ਤੇ ਫਿਰ ਇਹ ਹੈਗਾ ਜੀ ਅਵੀ ਦਾ ਕੇਕ, ਇਹ ਹੈਗੇ ਨੇ ਸਮੋਸੇ ਵਗੈਰਾ, ਇਹ ਪ੍ਰਸ਼ਾ ਇਹ ਪ੍ਰਸ਼ਾਦ ਹੈ, ਮੱਥਾ ਟੇਕ ਕੇ ਆਉਣਾ ਗੁਰਦੁਆਰਾ ਸਾਹਿਬ। ਤੇ ਬਸ ਜੀ ਆ ਜਾਣ ਬੱਚੇ, ਫਿਰ ਤੁਹਾਨੂੰ ਮੈਂ ਮਿਲਾਉਣੀ ਆ ਜੀ, ਹਵਾ ਨਾ ਲੱਗ ਜਾਵੇ। ਤੇ ਫਿਰ ਮੈਂ ਤੁਹਾਨੂੰ ਮਿਲਦੀ ਹਾਂ ਜੀ ਬਾਅਦ ਚੋਂ। ਬਸ ਬੱਚੇ ਆ ਜਾਣ, ਹੁਣ ਬੱਚੇ ਬੁਲਾਉਣ ਗਏ ਹੋਏ ਨੇ। ਜਿਨ੍ਹਾਂ ਨੂੰ ਫੋਨ ਕਰਨਾ ਸੀ ਸਹਿਜ ਨੇ ਫੋਨ ਕਰਤਾ ਸਾਰਿਆਂ ਨੂੰ। ਤੇ ਬਾਕੀ ਮੈਂ ਸਹਿਜ ਨੂੰ ਕਹਤਾ ਸੀ, ਮੈਂ ਕਿਹਾ ਵੀ ਕਰ ਦੇ ਮਾੜਾ ਜਿਹਾ ਫੋਨ, ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜੀ ਸੀਗੀ।
ਰਾਜ ਸਿੰਘ ਸੋਹਣਾ ਮੁੰਡਾ ਬਣ ਕੇ ਅੱਜ ਘੁੰਮੀ ਘੁੰਮੀ ਕਰਨ ਗਿਆ ਹੋਇਆ ਸੀ। ਮੇਰੇ ਵਾਸਤੇ ਕੀ ਲੈ ਕੇ ਆਇਆ? ਇਹ ਨੀ ਚੀਜੀ।
ਮੈਂ ਇਹਦੇ ਮੈਂ
ਆਹ ਦੇਖੋ ਜੀ, ਮੇਰੇ ਮੇਰੇ ਪੁੱਤ ਨਾਲ ਮੈਚਿੰਗ ਹੋ ਗਈ ਅਸੀਂ ਦੋਹਾਂ ਨੇ। ਆ ਦੇਖੋ, ਬਲੈਕ ਬਲੈਕ ਗ੍ਰੇ ਗ੍ਰੇ, ਹਨਾ ਪੁੱਤ? ਇਹ ਮੇਰੀ ਚਿੜੀ, ਇਹ ਮੇਰੀ ਚਿੜੀ ਹੈ ਇਹ। ਅਸੀਂ ਅਸੀਂ ਦੋਨਾਂ ਨੇ ਅਸੀਂ ਅਸੀਂ ਨਾ ਉਹ ਕਰ ਲਈ ਮੈਚਿੰਗ ਮੈਚਿੰਗ। ਓਏ ਓਏ,
ਮੰਮਾ ਮੈਂ ਜਾ ਮੰਮਾ ਮੰਮਾ
ਹੈਲੋ ਸੀਰਤ, ਆ ਆ ਗਈ ਸੀਰਤ ਕੌਰ। ਇਹ ਹੈਗੀ ਆ ਗਗਨ ਦੀ ਕੁੜੀ। ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ। ਉਰੇ ਆ ਜਾ, ਮੈਡਮ ਦੇਖ ਲੈ ਕਟਾਈ ਕਰ ਦੂ। ਨਹੀਂ, ਆ ਜਾ, ਆ ਜਾ, ਆ ਜਾ, ਆ ਜਾ। ਹੈਲੋ ਕਰਦੇ ਸਾਰਿਆਂ ਨੂੰ, ਕਰਦੇ ਪੁੱਤ। ਆ ਦੇਖੀ, ਹੈਲੋ ਕਰਦੇ। ਤੂੰ ਵੀਡੀਓ ਦੇਖੀ ਉਹਦੇ ਚ, ਫੋਨ 'ਚ ਦੇਖੀ। ਹਾਂ ਦੇਖ, ਕਰਦੇ ਹੈਲੋ, ਕਹਦੇ ਹੈਲੋ। ਇਹ ਹੈਗੀ ਆ ਜੀ ਗਗਨ ਦੀ ਕੁੜੀ। ਹੈਗਾ ਜੀ ਅਵੀ ਦਾ, ਇੱਥੇ ਵੀ ਪਾਉਣੀ ਸੀ, ਵੀ ਪਾਤੀ, ਚਲੋ ਕੋਈ ਗੱਲ ਨਹੀਂ। ਅਵੀ ਦਾ ਗੱਡੀ ਵਾਲਾ ਕੇਕ, ਪਰ ਅਵੀ ਨੂੰ ਫਿਰ ਵੀ ਪਸੰਦ ਨਹੀਂ, ਕਿਉਂਕਿ ਇਹਨੇ ਲੰਬੀ ਕਿਹਾ ਸੀ ਬਣਾਉਣ ਨੂੰ, ਪਰ ਉਹਨਾਂ ਨੇ ਚਲੋ ਜਿਵੇਂ ਦੀ ਬਣੀ ਕੋਈ ਚੱਕਰ ਨਹੀਂ ਹੈਗਾ, ਉਹਨਾਂ ਨੇ ਬਣਾ ਕੇ ਦੇਤੀ, ਕਿਉਂਕਿ ਫਿਰ ਕੇਕ ਵੀ ਜ਼ਿਆਦਾ ਵੱਡਾ ਬਣਦਾ ਸੀ, ਫਿਰ ਐਡਾ ਵੱਡਾ ਕਰਨਾ ਕੀ ਸੀਗਾ।
ਨਾ ਕਰਤੇ ਨਹੀਂ ਸੀ, ਮੈਨੂੰ ਪਤਾ ਹੀ ਨਹੀਂ।
ਹੋ ਜਾ ਮਾੜੇ ਜਿਹਾ ਪਿੱਛੇ ਨੂੰ।
ਮੰਮਾ ਕੈਂਡਲ
ਆਏ ਕਹਿਦਾ ਕੇਕ ਆ
ਲਿਆ ਦੇ।
ਮੈਂ ਲੈ ਕੇ
ਗੱਡੀ ਵਾਲਾ।
ਇਹ ਗੱਡੀ ਯੁਵਰਾਜ ਸਿੰਘ ਦੀ ਕੀ ਆ ਇਹ ਗੱਡੀ?
ਮੇਰੀ ਐਜੀ ਨਹੀਂ ਗੱਡੀ ਸੀ, ਮੇਰੀ ਤਾਂ ਰੈੱਡ ਸੀਗੀ।
ਹੋਰ ਕਹੇ ਜੀ ਤੇਰੀ? ਰੈੱਡ ਨਹੀਂ ਹੈਗੀ ਤੇਰੀ, ਵਾਈਟ ਗੱਡੀ ਆ।
ਇਹ ਵਾਈਟ ਨਹੀਂ ਸੀ, ਰੈੱਡ ਸੀ।
ਲਓ ਜੀ, ਅਵਿਜੋਤ ਦੀ ਗੱਡੀ ਤਿਆਰ ਖੜੀ ਆ।
ਨਿਊ ਮਾਡਲ ਹੈ ਦੋ ਹਜ਼ਾਰ ਚੌਵੀ।
ਇਹ ਹਾਂਜੀ, ਇਹ ਅਵਿਜੋਤ ਦੀ ਗੱਡੀ ਹੈ ਜੀ। ਹੁਣ ਗੱਡੀ ਦੇਖੋ, ਲਓ ਜੀ, ਗੱਡੀ ਖੜੀ ਹੈ ਤਿਆਰ।
ਬਸ ਇੱਕ ਨੰਬਰ ਪਲੇਟ ਰਹਿ ਗਈ।
ਆ ਜਾਓ ਜੀ, ਤੁਸੀਂ ਵੀ ਖਾਣੀ ਆ ਤਾਂ।
ਮੰਮਾ, ਦੇਖੋ ਚਮਕਦੀ ਕਿੰਨਾ।
ਹਾਂ, ਹੂੰ ਚਲੋ ਸਹਿਜ, ਕੈਂਡਲਸ ਲਗਾ ਦਿਓ।
ਗਲਿੱਟਰ ਆ।
ਉਧਰ ਨੂੰ ਕਰਕੇ ਲਾ ਪੁੱਤ, ਉਹਦੇ ਕਿੰਨੀ ਨੂੰ ਹੈਪੀ ਬਰਥਡੇ।
ਇਹ ਗੱਬੇ ਲਾਉਣਾ ਸੀ।
ਆਏ ਇੱਧਰ ਨੂੰ ਲੱਗੂ। ਗੱਬੇ ਨਹੀਂ ਆਏ, ਟੇਢਾ ਦੇ।
ਚਲ ਕੋਈ ਨਾ, ਬਸ ਉਰੇ ਕੈਂਡਲ ਉਰੇ ਇੱਕ ਉਰੇ ਲਾ ਦੇ, ਇੱਕ ਜ਼ਿਆਦਾ ਨਾ ਲਾਈ ਬਸ।
ਦੋ ਨੇ, ਚਾਰ ਨੇ।
ਬਸ ਦੋ ਹੀ ਲਾ ਦੇ।
ਆ ਲਾ ਦਿੰਦੀ ਆ।
ਨਹੀਂ ਨਹੀਂ, ਦੋ ਲਾ ਦੇ ਬਸ, ਇੱਕ ਦੋ ਲਾ ਦੇ। ਆ ਵੀ ਵਿਚਾਰਿਆਂ ਨੇ ਘਰੇ ਬਣਾਇਆ। ਲੈ, ਇਹ ਬਣਾਇਆ ਹਰਸ਼ ਨੇ ਬੈਠੇ ਬੈਠੇ।
ਮੈਂ ਬਣਾਇਆ। ਆਹੋ ਸਹਿਜ ਹਰਸ਼ ਨੇ ਡਿਜ਼ਾਈਨਿੰਗ ਕੀਤੀ ਆ, ਬਣਾਇਆ ਮੈਂ ਆ।
ਅੱਛਾ, ਸਹਿਜ ਨੇ, ਅੱਛਾ ਸਹਿਜ ਨੇ, ਸੌਰੀ।
ਮੰਗਲ ਅਰਦਾਸ ਕਰ ਰਿਹਾ। Happy birthday to you. Happy birthday to you. Happy birthday, happy birthday, happy birthday to you.
light ਕੱਟਦੀ। ਅਭੀ ਲਾਈਟ ਬੰਦ ਹੋਏ।
ਅਭੀ ਅਭੀ ਟਾਈਮ ਸੋਚਦਾ ਹੋਊਗਾ।
ਅਭੀ ਲਾਈਟ ਕੱਟਦੀ ਹੋਏ ਗੱਬੇ ਹੋ।
ਮੰਮਾ, ਅਭੀ ਟਾਈਮ ਸੋਚਦਾ ਹੋਊਗਾ, ਹਾਏ ਮੈਂ ਕੇਕ ਕੱਟਿਆ ਹੀ ਨਾ।
ਨੂਰ, ਨੂਰ।
ਮੇਰਾ ਤਾਂ ਆਪ ਜੀ ਕਰਦਾ ਵੀ ਕਿੱਥੋਂ ਕੱਟੀਏ ਗੱਡੀ ਨੂੰ, ਜੀ ਨਹੀਂ ਕਰਿਆ ਕਿ ਗੱਡੀ ਕੱਟਣ ਨੂੰ।
ਹੱਥ ਲਵੇੜ ਲੈ।
ਕੇਕ ਬਹੁਤ ਟੇਸਟੀ ਆ।
ਮੈਂ ਉਹ ਲੈ ਕੇ ਆਉਣੀ ਆ,
ਪਲੇਟ।
ਉਹ ਨਹੀਂ, ਪਲੇਟ ਨਹੀਂ, ਚਮਚਾ ਲੈ ਕੇ ਆਉਣੀ, ਸਪੂਨ ਲੈ ਕੇ ਆਉਣੀ।
ਖਾਡੂ ਖਾਈ ਨਾ ਤੋੜੋ।
ਸਹਿਜ, ਰੁਕ ਜਾ।
ਫਿਰ ਜੀ ਇੱਥੇ ਬੱਚੇ ਲੱਗ ਗਏ ਸੀਗੇ ਸਾਰੇ ਅਵਿਜੋਤ ਨੂੰ ਕੇਕ ਖਿਲਾਉਣ ਅਤੇ ਬਸ ਜੀ ਇੱਥੇ ਫਿਰ ਲੱਗ ਗਏ ਸੀਗੇ ਬੱਚੇ ਇੰਜੋਏ ਕਰਨ। ਅਤੇ ਫਿਰ ਬਾਕੀ ਜੀ ਤੁਸੀਂ ਦੱਸੋ, ਹੋਰ ਠੰਡ ਤੋਂ ਬਚੇ ਹੋਏ ਹੋ, ਠੀਕ ਠਾਕ ਹੋ? ਹੁਣ ਤਾਂ ਵੈਸੇ ਥੋੜ੍ਹੀ ਜਿਹੀ ਲੱਗਦਾ ਵੀ ਥੋੜ੍ਹਾ ਜਿਹਾ ਨਿੱਘਾ ਜਿਹਾ, ਮਤਲਬ ਕਿ ਠਾਰੀ ਜਿਹੀ ਜਿਹੜੀ ਜ਼ਿਆਦਾ ਚੜ੍ਹਦੀ ਸੀ, ਹੱਥਾਂ ਪੈਰਾਂ ਨੂੰ ਸੁੰਨ ਚੜ੍ਹਦਾ ਸੀ, ਉਹ ਥੋੜ੍ਹਾ ਜਿਹਾ ਘੱਟ ਗਿਆ। ਹੁਣ ਲੱਗਦਾ ਵੀ ਧੁੱਪ ਨਿਕਲ ਜਿਆ ਕਰੂਗੀ। ਵੈਸੇ ਸਾਡੇ ਕੱਲ੍ਹ ਨਾ ਜਾਂਦੀ ਜਾਂਦੀ ਧੁੱਪ ਥੋੜ੍ਹੀ ਜਿਹੀ ਲੱਗੀ ਹੋਈ ਸੀਗੀ, ਮਤਲਬ ਕਿ ਪੰਜ ਕੁ ਮਿੰਟ ਨਿਕਲੀ ਸੀਗੀ, ਫਿਰ ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਧੁੱਪ ਚਲੀ ਜਾਂਦੀ ਹੈ ਸ਼ਾਮ ਜੇ ਨੂੰ। ਅਤੇ ਇੱਥੇ ਜੀ ਸਾਰੇ ਲੱਗੇ ਹੋਏ ਸੀਗੇ ਆਪਣਾ ਉਹ ਕਰਨ, ਮਤਲਬ ਕਿ ਕੇਕ ਖਿਲਾਉਣਾ ਅਵਿਜੋਤ ਨੂੰ, ਅਤੇ ਵਾਰੀ ਵਾਰੀ ਆਪਣੀ ਆਪਣੀ ਵਾਰੀ ਲੱਗੇ ਹੋਏ ਸੀਗੇ। ਅਤੇ ਇਹ ਨੇ ਜੀ ਬਸ ਸਾਡੇ ਬੱਚੇ। ਅਤੇ ਫਿਰ ਮੈਂ ਜ਼ਿਆਦਾ ਹੁਣ ਇਕੱਠ ਕਰਨ, ਮਤਲਬ ਕਿ ਸਾਰਿਆਂ ਨੂੰ ਇੰਨਾ ਜ਼ਿਆਦਾ ਨਹੀਂ ਸੱਦਦੀ ਹੈਗੀ, ਕਿਉਂਕਿ ਹੁਣ ਦੇਖੋ ਅਗਲਾ ਵੀ ਅਗਲਾ ਵੀ ਹੁਣ ਹਰ ਕੋਈ ਘਰੇ ਘਰੇ ਅਗਲਾ ਉਹ ਕਰਨ ਲੱਗ ਗਿਆ ਹੈ ਨਾ, ਫਿਰ ਆਪਾਂ ਨੂੰ ਵੀ ਇਹ ਹੁੰਦਾ ਵੀ ਕੀ ਫਾਇਦਾ ਹੈ ਨਾ। ਇੱਕ ਲੋਕ ਹੁਣ ਵਹਿਮਾਂ ਭਰਮਾਂ ਕ ਵਿੱਚ ਜ਼ਿਆਦਾ ਪੈ ਗਏ। ਵੈਸੇ ਮੈਨੂੰ ਤਾਂ ਵਹਿਮ ਭਰਮਾਂ ਦਾ ਹੈ ਨਹੀਂ ਬਿਲਕੁਲ ਵੀ, ਪਰ ਫਿਰ ਜੇ ਡਰ ਜਿਹਾ ਲੱਗਦਾ ਰਹਿੰਦਾ, ਜੇ ਕੋਈ ਕਿਸੇ ਦਾ ਬੱਚਾ ਬਿਮਾਰ ਹੋ ਜੇ ਫਿਰ ਵੀ ਡਰ ਲੱਗਦਾ ਵੀ ਹੈ ਨਾ ਵੀ ਵੀ ਆਹ ਫਲਾਣੇ ਦੇ ਗਏ ਸੀ, ਢਿਮਕੇ ਦੇ ਗਏ ਸੀਗੇ। ਅਤੇ ਤਾਂ ਕਰਕੇ ਅੱਗੇ ਤਾਂ ਪਹਿਲਾਂ ਤਾਂ ਕਾਫੀ ਜ਼ਿਆਦਾ ਬੱਚਿਆਂ ਨੂੰ ਬੁਲਾਉਂਦੇ ਹੁੰਦੇ ਸੀਗੇ ਅਵਿਜੋਤ ਹੋਣੀ। ਇੱਥੇ ਜੀ ਅਰਸ਼ ਨੇ ਦਿੱਤੇ ਸੀਗੇ ਚੋਕਲੇਟ ਵਗੈਰਾ, ਬਿਸਕਿਟ, ਕੈਂਡੀਸ ਵਗੈਰਾ ਗਿਫਟ ਦਿੱਤੇ ਸੀਗੇ। ਅਤੇ
ਆਪਾਂ ਲੱਗੇ ਆ ਜੀ ਹੁਣ ਬੱਚਿਆਂ ਨੂੰ ਸਰਵ ਕਰਨ। ਵਿੱਚੇ ਕੇਕ, ਵਿੱਚੇ ਆਪਾਂ ਹੁਣ ਸਮੋਸੇ ਮੰਗਾਏ ਹੋਏ ਨੇ।
Guys, cake very tasty and glitter ਵਾਲਾ।
ਆਹ ਨਾ ਅਸੀਂ ਮੰਗਵਾਈਆਂ ਸੀਗੀਆਂ, ਛੋਟੀਆਂ ਮੰਗਵਾਈਆਂ ਸੀ। ਸਹਿਜ ਪਾਪਾ ਤੋਂ, ਮਤਲਬ ਕਿ ਇੱਕ ਵੀਰ ਜੀ ਸਾਡੇ ਜਿਹੜੀ ਗੱਡੀ ਤੇ ਲੱਗੇ ਹੋਏ ਨੇ, ਉਹ ਭੁੱਲਿਆ ਏ, ਤੇ ਤਾਂ ਕਰਕੇ ਫਿਰ ਹੁਣ ਜਿਹੜਾ ਸੀਗਾ ਉਹੀ ਉਹ ਕਰਤਾ ਆਪਾਂ ਨੇ। ਹੁਣ ਇਹਦੇ ਪਰੇ ਰੱਖ ਲਾਂਗੇ ਆਪਾਂ। ਇਹ ਮੇਰੀ ਪਹਿਲਾਂ ਦੀਆਂ ਕੁਛ ਤਾਈਆਂ ਨੇ ਮੰਗਾਈਆਂ ਹੋਈਆਂ ਸੀ। ਕੀ ਕੀਤਾ ਸੀ ਸਹਿਜ ਇਹਦੇ ਵਿੱਚ ਆਪਾਂ ਨੇ? ਕਿ ਬਰਥਡੇ ਵਗੈਰਾ ਨੂੰ ਮੰਗਾਈਆਂ ਸੀਗੀਆਂ, ਪਰ ਇਹਦੇ 'ਚ ਥੋੜਾ ਜਿਹਾ ਇਕੱਠਾ ਹੋ ਜਾਂਦਾ, ਹੋਰ ਤਾਂ ਕੋਈ ਉਹ ਨਹੀਂ ਹੈਗਾ।
ਕੇਕ ਦਾ ਹੀ ਬਰਥਡੇ ਦਾ ਹੀ ਕੀਤਾ ਸੀਗਾ। ਮਮਾ, ਕੈਂਡੀਜ਼ ਨਾ ਬਾਅਦ ਚੋਂ ਡਿਸਟ੍ਰੀਬਿਊਟ ਕਰ ਦਿਓ। ਗਾਇਸ, ਆ ਦੇਖੋ, ਬਹੁਤ ਸੋਹਣਾ ਕੇਕ ਹੈ ਗਲੀਟਰ ਵਾਲਾ। ਹਾਂਜੀ, ਉਹ ਹਾਂ, ਇਹ ਤਾਂ ਭੁੱਲ ਹੀ ਗਏ।
ਚੱਲ ਦੁਬਾਰਾ। ਸਿਖਾਂ ਡੱਬੀ ਲਓ, ਸਿਖਾਂ ਡੱਬੀ ਲਓ।
ਉਹ ਜਾਓ ਜਾਓ ਜਾਓ, ਉੱਥੇ ਹੀ ਪਈ ਆ।
ਉੱਥੇ ਹੀ ਪਈ ਆ ਵੀ।
ਗਾਇਸ, ਦੇਖੋ, ਯਮੀ ਯਮੀ ਕੇਕ। ਇਹਦਾ ਪਰ ਕਲਰ ਹੈ ਨਾ ਮੰਮਾ, ਜਿਹੜਾ ਫੂਡ ਕਲਰ, ਉਹ ਵੀ ਦੇ ਲਿਪਸ ਨੂੰ ਲੱਗ ਗਿਆ ਸੀਗਾ।
ਹਾਂਜੀ, ਇੱਥੇ ਮੈਂ ਬੱਚਿਆਂ ਨੂੰ ਪਾ ਕੇ ਦੇਤਾ ਸੀਗਾ, ਬੱਚੇ ਲੱਗ ਗਏ ਸੀਗੇ ਖਾਣ। ਅਤੇ ਇੱਥੇ ਨਾ ਫਿਰ ਮੈਂ ਵੋਇਸ ਓਵਰ ਕਰਤੀ ਸੀਗੀ, ਮਤਲਬ ਕਿ ਆਫ ਕਰਤੀ ਸੀਗੀ, ਕਿਉਂਕਿ ਇੱਥੇ ਨਾ ਬੱਚਿਆਂ ਨੇ ਸੌਂਗਸ ਲਗਾਏ ਹੋਏ ਸੀਗੇ। ਫਿਰ ਤੁਹਾਨੂੰ ਪਤਾ ਜਦੋਂ ਸੌਂਗਸ ਵਗੈਰਾ ਹੁੰਦੇ ਨੇ ਕਾਪੀਰਾਈਟ ਆ ਜਾਂਦਾ, ਅਤੇ ਤਾਂ ਕਰਕੇ ਕਹਿੰਦੇ ਮੰਮਾ ਵੀ ਅਸੀਂ ਇੱਥੇ ਨਾ ਯੁਵਰਾਜ ਮੇਰੇ ਨਾਲ ਡੱਬੇ, ਯੁਵਰਾਜ ਨਾ ਅੱਗੇ ਉਹ ਚੱਲਦੇ ਸੀ, ਸੌਂਗ ਚੱਲਦੇ ਸੀ, ਉਹਦੇ ਨਾਲ ਇੰਨੀ ਅੱਡੀ ਉੱਠ ਰਹੀ ਸੀ ਡਾਂਸ ਕਰ ਰਹੇ ਨੂੰ, ਬਹੁਤ ਆਈ ਡਾਂਸ ਕਰਦਾ ਸੀਗਾ, ਮੈਨੂੰ ਇਸ਼ਾਰੇ ਕਰੀ ਜਾਵੇ ਵੀ ਆਇਆ ਆਏ ਕਰਕੇ ਵੀ ਆਪਾਂ ਕਰੀਏ, ਹੈ ਨਾ। ਅਤੇ ਇੱਥੇ ਜੀ ਬੱਚੇ ਲੱਗੇ ਹੋਏ ਸੀਗੇ ਆਪਣਾ ਇੰਜੋਏ ਕਰਨ। ਆ ਜਾਓ ਜੀ ਤੁਸੀਂ ਵੀ ਸਾਰੇ ਜਾਣੇ, ਬੱਚਿਆਂ ਨਾਲ ਕਰੋ ਜੀ ਇੰਜੋਏ। ਅਤੇ ਬਸ ਜੀ ਇੱਥੇ ਲੱਗੇ ਹੋਏ ਸੀਗੇ ਅਤੇ ਫਿਰ ਖਾ ਪੀ ਕੇ ਬੱਚਿਆਂ ਨੇ ਫਿਰ ਫੁੱਲ ਇੰਜੋਏ ਕੀਤਾ, ਆਪਣਾ ਨੱਚੇ ਟੱਪੇ, ਹੈ ਨਾ। ਇਹੀ ਹੁੰਦਾ ਜੀ ਬੱਚਿਆਂ ਨੂੰ, ਬਸ ਇੰਨੇ 'ਚ ਖੁਸ਼ੀ ਮਿਲ ਜਾਂਦੀ ਆ, ਬਸ ਇੰਨੇ 'ਚ ਬੱਚੇ ਖੁਸ਼ ਹੋ ਜਾਂਦੇ ਨੇ ਵੀ ਹਾਂ ਅਸੀਂ ਕੁਛ ਕੀਤਾ ਏ। ਇੱਥੇ ਨਾ ਮੈਂ ਕੋਲਡ ਡਰਿੰਕ ਮਤਲਬ ਕਿ ਸਟੀਲ ਦੇ ਗਲਾਸਾਂ 'ਚ ਬੱਚਿਆਂ ਨੂੰ ਦਿੱਤਾ ਸੀਗਾ। ਮੈਨੂੰ ਇਹ ਸੀਗਾ ਵੀ ਕੱਚ ਵਗੈਰਾ ਦੇ ਵੀ ਜਾਂ ਸਿੱਟ ਨਾ ਲੈਣ ਵੀ ਜਾਂ ਫੁੱਟ ਨਾ ਜਾਣ, ਹੈ ਨਾ, ਵੀ ਬੱਚਿਆਂ ਦੇ ਨਾ ਲੱਗੇ। ਅਤੇ ਉਹ ਦੂਜੇ ਫਿਰ ਵੈਸੇ ਆਪਾਂ ਜਿਹੜੇ ਫੜ ਲੈਂਦੇ ਉਹ ਵਿੱਚ ਨੂੰ ਹੀ ਚਲੇ ਜਾਂਦੇ ਨੇ, ਹੈ ਨਾ, ਬੱਚਿਆਂ ਨੂੰ ਔਖਾ ਲੱਗਦਾ। ਫਿਰ ਮੈਂ ਇਹਨਾਂ ਨੂੰ ਕੱਚ ਦੇ ਗਲਾਸ ਦੇ ਵਿੱਚ ਨਾ, ਸੋਰੀ, ਸਟੀਲ ਦੇ ਗਲਾਸਾਂ ਦੇ ਵਿੱਚ ਹੀ ਲਿਆ ਕੇ ਦੇਤਾ ਸੀਗਾ। ਆਹ ਦੇਖੋ, ਆਹ ਇਸ਼ਾਰੇ ਕਰਦਾ ਸੀਗਾ ਅਤੇ ਵੀ ਆਪਾਂ ਡਾਂਸ ਕਰੀਏ। ਇਹਨੂੰ ਐਂ ਹੋਇਆ ਪਿਆ ਸੀ ਵੀ ਖਾਵਾਂ ਬਾਅਦ 'ਚ, ਮੈਂ ਪਹਿਲਾਂ ਡਾਂਸ ਕਰ ਲਵਾਂ, ਮੈਂ ਪਹਿਲਾਂ ਭੰਗੜਾ ਪਾ ਲਵਾਂ। ਮੈਂ ਕਿਹਾ ਵੀ ਪਹਿਲਾਂ ਖਾ ਪੀ ਲਓ, ਫਿਰ ਤੁਸੀਂ ਬਾਅਦ 'ਚ ਜੋ ਮਰਜ਼ੀ ਕਰੀ ਜਾਇਓ। ਮੈਂ ਇੱਥੇ ਤੁਹਾਨੂੰ ਮੈਂ ਕਹਿੰਦੀ ਸੀ ਆ ਜਾਓ ਜੀ ਤੁਸੀਂ ਵੀ ਆ ਜਾਓ, ਤੁਸੀਂ ਵੀ ਕਰੋ ਸਾਡੇ ਨਾਲ ਇੰਜੋਏ। ਅਤੇ ਇੱਥੇ ਨਾ ਕੇਕ ਪਿਆ ਸੀ, ਕਹਿੰਦਾ ਤਾਂ ਥੋੜ੍ਹਾ ਜਿਹਾ ਦੋ ਚਮਚੇ, ਕਹਿੰਦਾ ਤਾਈ ਜੀ ਪਹਿਲਾਂ ਇਹ ਕੇਕ ਖਤਮ ਕਰ ਦਿਓ ਵੀ ਮੈਂ ਫੇਰ ਉਹ ਕਰੂੰਗਾ, ਫੇਰ ਆਹ ਮੈਂ ਕਹਿੰਦਾ ਸਮੋਸੇ ਦਾ ਵੀ ਉੱਪਰ ਉੱਪਰ ਵਾਲਾ ਖਾਊਂਗਾ, ਮੈਂ ਆਲੂ ਨਹੀਂ ਖਾਣੇ। ਅਤੇ ਆਲੂ ਫਿਰ ਮੈਂ ਸਹਿਜ ਨੂੰ ਕੱਢ ਕੇ ਦੇ ਤੇ ਸੀਗੇ। ਕੇਕ ਫਿਰ ਮੈਂ ਦੋ ਚਮਚੇ ਬਸ ਇਹੀ ਖਾਧਾ ਸੀਗਾ, ਕਿਉਂਕਿ ਮੈਨੂੰ ਪਾਈਨਐਪਲ ਕੇਕ ਵਧੀਆ ਲੱਗਦਾ, ਮੈਨੂੰ ਹੋਰ ਕੋਈ ਕੇਕ ਨਹੀਂ ਪਸੰਦ ਹੈਗਾ ਇੰਨਾ ਜ਼ਿਆਦਾ, ਜਾਂ ਆਪਣਾ ਰੈੱਡ ਵੈਲਵਟ ਵਧੀਆ ਲੱਗਦਾ। ਬਸ ਦੋ ਕੇਕ ਟੇਸਟੀ ਲੱਗਦੇ ਨੇ ਮੈਨੂੰ, ਹੋਰ ਨਹੀਂ ਕੋਈ ਵੀ ਕੇਕ ਵਧੀਆ ਲੱਗਦੇ ਹੈਗੇ। ਬਸ ਮੈਂ ਖਾਂਦੀ ਬਹੁਤ ਘੱਟ ਆ।
ਇੱਥੇ ਜੀ ਬਸ ਅਤੇ ਲੱਗਿਆ ਹੋਇਆ ਸੀਗਾ ਖਾਣ, ਕਹਿੰਦਾ ਮੈਂ ਆਲੂ ਨਹੀਂ ਖਾਣੇ ਹੈਗੇ ਤਾਈ ਜੀ, ਆਲੂ ਤੁਸੀਂ ਖਾ ਲਓ। ਫਿਰ ਮੈਂ ਸਹਿਜ ਨੂੰ ਦੇ ਦਿੱਤੇ, ਮੈਂ ਸਹਿਜ ਤੂੰ ਖਾ ਲਾ ਵੀ ਵੀ ਇਹ ਇਕੱਲਾ ਵੀ ਚੱਲ ਉੱਪਰ ਉੱਪਰ ਵਾਲਾ ਖਾ ਲੂਗਾ। ਬਸ ਇਹਨੂੰ ਤਾਂ ਇਹ ਸੀਗਾ ਵੀ ਬਸ ਮੈਂ ਫਟਾਫਟ ਡਾਂਸ ਕਰਾਂ, ਵੀ ਮੈਂ ਨੱਚਾਂ, ਹੈ ਨਾ। ਅਤੇ ਉੱਧਰ ਗਗਨ ਦੀ ਬੇਟੀ ਵੀ ਬਸ ਠੁੰਗਾ ਮਾਰਦੀ ਸੀਗੀ ਬੈਠੀ। ਤੁਹਾਨੂੰ ਪਤਾ ਹੀ ਆ ਬੱਚੇ ਅੱਜ ਕੱਲ੍ਹ ਬੱਚਿਆਂ ਦੀਆਂ ਖੁਰਾਕਾਂ ਇੰਨੀਆਂ ਹੈ ਨਹੀਂ, ਅਤੇ ਸਹਿਜ ਨੇ ਵੀ ਛੱਡਤਾ ਸੀਗਾ। ਫਿਰ ਉਹ ਕਹਿੰਦੀ ਮੰਮਾ ਮੇਰੇ ਤੋਂ ਵੀ ਨਹੀਂ ਇੰਨਾ ਖਾ ਹੋਣਾ ਹੈਗਾ। ਅਤੇ ਇੱਥੇ ਲੱਗ ਗਏ ਸੀਗੇ ਫੁੱਲ ਇੰਜੋਏ ਕਰਨ, ਡਾਂਸ ਲੱਗੇ ਹੋਏ ਸੀ ਪੂਰਾ ਕਰਨ। ਅਤੇ ਪਹਿਲਾਂ ਤਾਂ ਆਪੇ ਲੱਗੇ ਹੋਏ ਸੀਗੇ, ਫਿਰ ਬਾਅਦ ਵਿੱਚ ਮੈਨੂੰ ਵੀ ਲਾ ਲਿਆ, ਕਹਿੰਦੇ ਮੰਮਾ ਤੁਸੀਂ ਵੀ ਲੱਗੋ। ਸਾਰੇ ਬੱਚੇ ਕਹਿਣ ਲੱਗ ਗਏ ਮੰਮਾ ਆ ਜਾਓ ਆ ਜਾਓ, ਤੁਸੀਂ ਵੀ ਆਓ, ਤੁਸੀਂ ਵੀ ਲੱਗੋ ਸਾਡੇ ਨਾਲ। ਚਲੋ ਜੀ ਫਿਰ ਮੈਂ ਇਹਨਾਂ ਨਾਲ ਲੱਗ ਗਈ। ਵੈਸੇ ਤਾਂ ਅਵਿਜੋਤ ਦਾ ਬ ਬਰਥਡੇ ਹੈ ਹੋਣਾ ਸੀਗਾ ਨੌ ਤਰੀਕ ਨੂੰ, ਕਿਉਂਕਿ ਜਿਹੜੀ ਮੇਰੀ ਸਕੇਨ ਵਾਲੀ ਤਰੀਕ ਸੀ ਨਾ ਉਹ ਨੌ ਤਰੀਕ ਸੀਗੀ, ਅਤੇ ਮਤਲਬ ਕਿ ਮੇਰਾ ਦਸ ਮਹੀਨੇ ਪੂਰੇ ਹੋ ਕੇ ਦਸਵੇਂ ਮਹੀਨੇ ਦੀ ਨੌ ਤਰੀਕ ਦਿੱਤੀ ਹੋਈ ਸੀਗੀ ਮੈਨੂੰ। ਅਤੇ ਤਾਂ ਕਰਕੇ ਫਿਰ ਜਿਹੜੇ ਮੇਰੇ ਡਾਕਟਰ ਸੀ ਨਾ, ਮਤਲਬ ਕਿ ਨਰਸ ਸੀਗੇ, ਉਹ ਬਹੁਤ ਵਧੀਆ ਸੀਗੇ। ਉਹ ਕਹਿੰਦੇ ਵੀ ਮੈਂ ਜਦੋਂ ਉਹਨਾਂ ਨੂੰ ਕਾਲ ਕੀਤਾ ਵੀ ਹੈ ਨਾ ਵੀ ਮੈਂ ਅੱਜ ਆ ਜਾਵਾਂ, ਉਹ ਕਹਿੰਦੇ ਵੀ ਨਹੀਂ ਅੱਜ ਰਹਿਣ ਦਿਓ ਤੁਸੀਂ, ਵੀ ਅੱਜ ਵੈਸੇ ਵੀ ਗੰਢ ਮੂਲ ਨੇ। ਚਲੋ ਅਸੀਂ ਤਾਂ ਕਦੇ ਇੰਨਾ ਵਹਿਮ ਵੂਹਮ ਜਿਹਾ ਕੀਤਾ ਨਹੀਂ ਹੈਗਾ ਇਹ ਚੀਜ਼ਾਂ ਦਾ। ਉਹਨਾਂ ਨੇ ਮੈਨੂੰ ਇਹ ਚੀਜ਼ ਕਹਿ ਤੀ, ਕਹਿੰਦੇ ਅੱਜ ਗੰਢ ਮੂਲ ਨੇ, ਤੁਸੀਂ ਰਹਿਣ ਦਿਓ ਆਉਣ ਨੂੰ, ਵੀ ਫਿਰ ਬੱਚੇ ਦੇ ਪਤਾ ਨਹੀਂ ਮਾਮਾ ਪਤਾ ਨਹੀਂ ਪਾਪਾ ਦੇ ਪਤਾ ਨਹੀਂ ਕਿਹਦੇ ਭਾਰੀ ਹੁੰਦੇ ਨੇ, ਵੀ ਤੁਸੀਂ ਅੱਜ ਦਾ ਦਿਨ ਕੋਈ ਗੱਲ ਨਹੀਂ ਵੀ ਸਕੇਨ ਵਾਲਾ। ਮੈਂ ਕਿਹਾ ਫਿਰ ਕੋਈ ਵੀ ਹੈ ਨਾ ਦਿੱਕਤ ਤਾਂ ਨਹੀਂ ਆਊਗੀ? ਕਹਿੰਦੇ ਨਹੀਂ, ਜੇ ਕੋਈ ਪ੍ਰੋਬਲਮ ਹੋਈ ਤੁਹਾਨੂੰ ਫਿਰ ਤੁਸੀਂ ਰਾਤ ਨੂੰ ਇਹ ਆ ਜਿਓ, ਚਾਹੇ ਦਿਨੇ ਆ ਜਿਓ, ਜਦ ਵੀ ਤੁਹਾਨੂੰ ਲੱਗਿਆ। ਜੇ ਤੁਸੀਂ ਅੱਜ ਠੀਕ ਰਹੇ ਤਾਂ ਤੁਸੀਂ ਕੋਈ ਗੱਲ ਨਹੀਂ ਕੱਲ੍ਹ ਨੂੰ ਆ ਜਿਓ, ਹੈ ਨਾ। ਫਿਰ ਜੀ ਮੈਂ ਨੌ ਤਰੀਕ ਤਾਂ ਮੇਰੀ ਐਨ ਸਹੀ ਲੰਘ ਗਈ ਸੀਗੀ, ਮਤਲਬ ਕਿ ਦਸ ਤਰੀਕ ਨੂੰ ਅਸੀਂ ਜਾਣ ਲੱਗੇ ਹੀ ਸੀਗੇ, ਦਸ ਕੁ ਵਜੇ ਦਸ ਕੁ ਵਜੇ ਚੱਲੇ ਸੀਗੇ, ਉਦੋਂ ਮੈਨੂੰ ਥੋੜ੍ਹੀ ਪ੍ਰੋਬਲਮ ਹੋਣ ਲੱਗ ਗਈ ਸੀਗੀ। ਅਤੇ ਦੇਖ ਲਓ ਜੀ, ਕਈ ਵਾਰ ਪਰਮਾਤਮਾ ਦੇ ਹੈ ਨਾ ਘਰ ਦਾ ਕੁਛ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ ਹੈਗਾ। ਕਈ ਵਾਰ ਆਪਾਂ ਸੋਚ ਕਹਿ ਦਿੰਦੇ ਹਾਂ ਹਾਏ ਜੀ ਸਕੇਨ ਦੀ ਤਰੀਕ, ਮਤਲਬ ਕਿ ਕਈ ਡਾਕਟਰ ਹੁੰਦੇ ਨੇ ਦੇਖ ਲਓ ਸਕੇਨ ਦੀ ਤਰੀਕ ਦਿੱਤੀ ਹੋਈ ਤੋਂ ਵੀ ਪਹਿਲਾਂ ਹੀ ਹੈ ਨਾ ਡਿਲੀਵਰੀ ਕਰ ਦਿੰਦੇ ਨੇ। ਕਈ ਵਾਰ ਹੁੰਦਾ ਵੀ ਆਪਾਂ ਖੁਦ ਪਹਿਲਾਂ ਕਰਵਾ ਲੈਂਦੇ ਹਾਂ, ਬਟ ਮੇਰੀ ਸਕੇਨ ਵਾਲੀ ਤਰੀਕ ਜਿਹੜੀ ਦਿੱਤੀ ਹੋਈ ਸੀ ਨੌ ਤਰੀਕ, ਦੇਖ ਲਓ ਉਹ ਵੀ ਮੇਰੇ ਡਾਕਟਰ ਨਰਸ ਨੇ ਹੈ ਨਾ ਉਹ ਕੱਢਤੀ ਸੀਗੀ। ਮਤਲਬ ਕਿ ਉਹ ਕਹਿੰਦੇ ਕੋਈ ਚੱਕਰ ਨਹੀਂ, ਕੋਈ ਪ੍ਰੋਬਲਮ ਨਹੀਂ, ਕੋਈ ਉਹੋ ਜਿਹਾ ਨਹੀਂ ਹੈ, ਉਹ ਨਹੀਂ ਹੈਗਾ, ਤੁਸੀਂ ਆਪਣਾ ਆਰਾਮ ਨਾਲ ਰਹੋ, ਵੀ ਕੱਲ੍ਹ ਤੁਸੀਂ ਆਰਾਮ ਨਾਲ ਆ ਜਿਓ, ਹੈ ਨਾ, ਵੀ ਅੱਜ ਦਾ ਦਿਨ ਤੁਸੀਂ ਕੱਢ ਲਓ, ਵੀ ਅੱਜ ਗੰਢ ਮੂਲ ਨੇ, ਵੀ ਚਲੋ ਜੇ ਤੁਹਾਡਾ ਨਿਕਲਦਾ ਤਾਂ ਤੁਸੀਂ ਕੱਢ ਲਓ। ਅਤੇ ਚਲੋ ਪਰਮਾਤਮਾ ਨੇ ਕੱਢਤਾ ਸੀਗਾ। ਫਿਰ ਅਵਿਜੋਤ ਹੋਇਆ ਸੀਗਾ ਦਸ ਤਰੀਕ ਨੂੰ, ਦਸ ਤਰੀਕ ਨੂੰ ਤਿੰਨ ਵੱਜ ਕੇ ਤੇਰ੍ਹਾਂ ਮਿੰਟ 'ਤੇ ਦੁਪਹਿਰ ਨੂੰ ਹੋਇਆ ਸੀਗਾ। ਅਤੇ ਫਿਰ ਉਸ ਤੋਂ ਬਾਅਦ ਜੀ ਇੱਥੇ ਜੀ ਲੱਗੇ ਹੋਏ ਸੀਗੇ ਅਸੀਂ ਡਾਂਸ ਵਗੈਰਾ ਕਰਨ। ਨਹੀਂ ਜੀ, ਮਤਲਬ ਕਿ ਉਹ ਮੇਰੇ ਡਾਕਟਰ ਇੰਨੇ ਵਧੀਆ ਸੀਗੇ, ਹੁਣ ਉਹਨਾਂ ਨੇ ਖੰਨੇ ਦੇ ਵਿੱਚ ਬਹੁਤ ਜਦ ਉਦੋਂ ਤਾਂ ਉਹ ਘਰ ਦੇ ਵਿੱਚ ਸੀਗੇ, ਮਤਲਬ ਕਿ ਉਹਨਾਂ ਦਾ ਹੋਸਪਿਟਲ ਘਰ ਦੇ ਵਿੱਚ ਸੀਗੇ, ਸਰਕਾਰੀ ਸੀਗੇ, ਉਹ ਸਰਕਾਰੀ ਰਿਟਾਇਰ ਹੋਏ ਹੋਏ ਸੀਗੇ। ਅਤੇ ਹੁਣ ਤਾਂ ਉਹਨਾਂ ਨੇ ਚਲੋ ਉਹਨਾਂ ਦੀ ਨੂੰਹ ਨੇ ਵਗੈਰਾ, ਨੂੰਹ ਵੀ ਆ ਗਏ ਹੈ ਨਾ, ਡਾਕਟਰ ਨੇ ਉਹ ਵੀ ਆਪ ਵੀ ਹੈ ਨਾ। ਹੁਣ ਤਾਂ ਉਹਨਾਂ ਦਾ ਮਤਲਬ ਕਿ ਸਹਾਰਾ ਹੋਸਪਿਟਲ ਆ ਹੁਣ ਤਾਂ ਉਹਨਾਂ ਦੇ ਨੇਮ ਖੰਨੇ ਦੇ ਵਿੱਚ।
ਹਾਂਜੀ ਫਰੈਂਡਸ, ਬੱਚੇ ਚਲੇ ਗਏ ਸੀਗੇ ਆਪਣੇ ਆਪਣੇ ਘਰਾਂ ਨੂੰ। ਧੋ ਲੈ ਪਿਆਜ਼ ਸਹਿਜ, ਬਾਰ ਬਾਰ ਕੀ ਧੋਣਾ ਫਿਰ ਜੇ ਧੋ ਲਏ ਸੀਗੇ। ਬੱਚੇ
ਚਲੇ ਗਏ ਜੀ ਆਪਣੇ ਘਰਾਂ ਨੂੰ, ਖਾ ਪੀ ਲਿਆ ਸੀਗਾ। ਤੇ ਮੈਂ ਕੇਕ ਵਗੈਰਾ ਖਾਂਦੀ ਨਹੀਂ, ਪਰ ਮੈਂ ਅੱਜ ਥੋੜਾ ਜਿਹਾ ਖਾ ਲਿਆ। ਵੈਸੇ ਮੈਂ ਖਾਂਦੀ ਆ ਕੇਕ, ਮੈਂ ਇੱਕ ਕੇਕ ਖਾਂਦੀ ਆ ਇੱਕ, ਮਤਲਬ ਕਿ ਜਿਨ੍ਹਾਂ ਦੇ ਐਗਲੈਸ ਬਣਾਉਂਦੇ ਨੇ ਹਨਾ, ਅਰੋੜਾ ਬੇਕਰੀ ਵਾਲਿਆਂ ਦੇ ਐਗਲੈਸ ਕੇਕ ਹੁੰਦਾ ਏ, ਤੇ ਮੈਂ ਉਹਨਾਂ ਦਾ ਖਾ ਲੈਂਦੀ ਆ। ਤੇ ਹੁਣ ਜੀ ਆਪਾਂ ਇੱਥੇ ਇੱਕ ਇੱਕ ਸਮੋਸਾ ਖਾਵਾਂਗੇ, ਕਿਉਂਕਿ ਮੈਂ ਜਦ ਮੈਂ ਖਾਧਾ ਨਹੀਂ ਹੈਗਾ, ਮੈਂ ਬੱਚਿਆਂ ਦੇ ਨਾਲ ਮਾੜਾ ਮੋਟਾ ਜਿਹਾ ਬਸ ਜਿਹੜਾ ਮੂੰਹ ਨੂੰ ਲਾ ਲਿਆ ਲਾ ਲਿਆ। ਤੇ ਹੁਣ ਟਾਈਮ ਵੀ ਹੋ ਗਿਆ ਮੈਨੂੰ ਲੱਗਦਾ ਸਾਢੇ ਅੱਠ ਨੌ।
ਪਤਾ ਨਹੀਂ।
ਉਹ ਵਿੱਚ ਪਾਪਾ ਨੇ ਛੋਲਿਆਂ ਦੀ ਸਬਜ਼ੀ ਹੋਈ, ਮੈਂ ਭੁੱਲੇ ਗਈ ਕੱਢਣੀ। ਆਹ ਫੜੀ ਮਾੜਾ ਜਿਹਾ।
ਮੈਂ ਕਿਹਾ ਉੱਪਰ ਨਹੀਂ ਪਾਉਂਦੀ, ਮੈਂ ਕਿਹਾ ਜਿਹੜੀ ਉੱਪਰ ਬਿਲਕੁਲ ਫ੍ਰੀ।
ਛਿੱਟੇ ਨਾ ਪਾ ਦੀ ਇਹਦੇ ਚ ਸਮੋਸਿਆਂ ਚ। ਤੇ ਉਹ ਫਿਰ ਉਹ ਜਿਹੜੀ ਸਪਾਰਕਲ ਪਾਈ ਹੋਈ ਸੀਗੀ, ਕਲਰ ਦੇ ਕਿੰਨਾ ਆਇਆ। ਨਾਲੇ ਅਸੀਂ ਕਿਹਾ ਸੀਗਾ ਕਿ ਮੈਂਗੋ ਫਲੇਵਰ ਦਾ ਬਣਾਉਣ ਨੂੰ, ਬਣਾ ਕੇ ਦੇ ਤਾਂ ਹੋਰੇ ਚੱਕ ਕੇ ਫਲੇਵਰ। ਇਹ ਪਾ ਲਾਂਗੇ ਅਸੀਂ ਛੋਲੇ, ਛੋਲੇ ਪਾ ਕੇ ਖਾਵਾਂਗੇ ਅਸੀਂ ਸਮੋਸਿਆਂ 'ਚ।
ਗਾਇਸ, ਬਹੁਤ ਵਧੀਆ ਅਭੀ ਦਾ ਹੈਪੀ ਬਰਥਡੇ ਹੋਇਆ, ਹੈਪੀ ਬਰਥਡੇ।
ਸਹਿਜ ਦੀ ਵਾਰ ਨੂੰ ਵੀ ਅਸੀਂ ਐਵੇਂ ਹੀ ਕਰਦੇ ਹੁੰਦੇ ਹਾਂ, ਪਰ ਥੋੜਾ ਜਿਹਾ ਇਸ ਵਾਰ ਕਿਉਂਕਿ ਸਾਡੇ ਨਾਲ ਗੁਆਂਢੀਆਂ ਦੀ ਕੁੜੀ ਦੀ ਡੈਥ ਹੋਈ ਨਹੀਂ ਸੀ ਫਿਰ ਤਾਂ ਨਾ ਵਿਚਾਰੀ ਉਹ ਸੀਗੀ ਜਿਹੜੀ ਜਿਹੜੀ ਉਹ ਕੁੜੀ ਸੀਗੀ ਦੋਤੀ, ਉਹ ਵਿਚਾਰੀ ਨਾ ਉਸ ਟਾਈਮ ਬਿਮਾਰ ਸੀਗੀ ਬਹੁਤ ਜ਼ਿਆਦਾ, ਮਤਲਬ ਕਿ ਉਹਦਾ ਚਾਂਸ ਨਹੀਂ ਸੀ ਉਸ ਟਾਈਮ, ਵਿਚਾਰੀ ਬੱਚੀ ਤਾਂ ਹੁਣ ਵੀ ਨਹੀਂ, ਫਿਰ ਆਇਆ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਹਨਾ।
ਬਿਮਾਰ।
ਫਿਰ ਉਸ ਲੈ ਸਹਿਜ ਆਹ ਰੱਖ ਲਾ ਥੋੜੀ ਜਿਹੀ ਸਬਜ਼ੀ, ਮੈਂ ਢੱਕ ਦਿੰਦੀ ਹਾਂ।
ਗਾਇਸ, ਤੁਸੀਂ ਸੋਚ ਰਹੇ ਹੋਵੋਗੇ ਮੈਂ ਇੰਨੀ ਹੌਲੀ ਅੱਗ ਕਿਉਂ ਬਾਲ ਰਹੀ ਹਾਂ।
ਤੇ ਬਸ ਜੀ ਇਹ ਸਹਿਜ ਅਸੀਂ ਨਾ ਫਿਰ ਅੱਗੇ ਮੈਂ ਤੇ ਮੇਰੀ ਦਾਦੀ ਅਸੀਂ ਜਦ ਨਾਨਕਿਆਂ ਨੂੰ ਜਾਂਦੇ ਹੁੰਦੀ ਸੀ, ਹਟ ਜਾ ਪਰੇ।
ਹਾਂਜੀ
ਅਸੀਂ ਨਾ ਜਦੋਂ ਮੇਰੇ ਡੈਡੀ ਦੇ ਨਾਨਕੇ ਜਾਂਦੀ ਹੁੰਦੀ ਦਾਦੀ ਨਾਲ, ਅਸੀਂ ਰਸਤੇ 'ਚ ਸਮੋਸੇ ਖਾਂਦੇ ਹੁੰਦੀਆਂ ਸੀਗੀਆਂ ਹਨਾ।
ਗਾਇਸ, ਮਾਈ ਮਾਈ
ਤੇ ਉਹ ਸਮੋਸਿਆਂ ਦੇ ਵਿੱਚ ਨਾ ਇੱਕਣ ਪਿਆਜ਼ ਵਗੈਰਾ ਹਨਾ, ਚਲ ਹੁਣ ਵੀ ਪਤਾ ਨਹੀਂ ਹੋਣਗੇ ਉਹ, ਪਤਾ ਨਹੀਂ ਜਾਂ ਰੇਹੜੀਆਂ ਦੀ ਹੁੰਦੀ, ਜਦ ਇਹੀ ਚੀਜ਼ ਟੇਸਟੀ ਲੱਗਦੀ ਹੁੰਦੀ ਸੀਗੀ, ਕਿ ਜਦ ਹੋਰ ਇੰਨਾ ਫਾਸਟ ਫੂਡ ਨਹੀਂ ਸੀ ਹੁੰਦਾ ਹੈਗਾ। ਤੇ ਮੇਰੇ ਤੇ ਮੇਰੀ ਦਾਦੀ ਅਸੀਂ ਆਪਣੇ ਮਤਲਬ ਕਿ ਦਾਦੀ ਦੇ ਪੇਕੇ, ਮੇਰੀ ਦਾਦੀ ਦੇ ਪੇਟੇ ਪੇਟੇ ਠੰਡ ਕਰਕੇ ਠੰਡ ਕਰਕੇ ਬੋਲ ਹੁੰਦਾ।
ਮੈਂ ਵੀ ਤਾਂ ਹੀ ਕਹਿੰਦਾ ਵੀ ਠੰਡ ਕਰਕੇ ਮੇਰੇ ਤੋਂ ਵੀ ਗਲਤ ਬੋਲ ਹੋ ਜਾਂਦਾ।
ਮੇਰੀ ਦਾਦੀ ਦੇ ਪੇਕੇ ਨਾ ਮਤਲਬ ਕਿ ਮਾਛੀਵਾੜੇ ਦੇ ਕੋਲ ਨੇ ਬਹੁਤ, ਅਹ ਅਸੀਂ ਉੱਥੇ ਜਾਂਦੀਆਂ ਹੁੰਦੀਆਂ ਸੀਗੀਆਂ, ਅਸੀਂ ਰਸਤੇ 'ਚ ਬਹੁਤ ਸਮੋਸੇ ਖਾਂਦੇ ਸੀ।
ਪੋਟ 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 ਕੇ ਪੋਤ ਪੋਤ
ਬਹੁਤ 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 ਪਵਾਤ, ਵੈਸੇ ਤਾਂ ਪਵਾਤ ਕਹਿੰਦੇ ਨੇ ਪਿੰਡ ਨੂੰ, ਹੁਣ ਨੋਰਮਲੀ ਜਿਹੇ ਤਰੀਕੇ ਨਾਲ ਹਾਂ ਪਵਾਤ ਕਹਿ ਦਿੰਦੇ ਨੇ।
ਸ਼ਾਰਟ ਫਾਰਮ ਚ ਪੋਤ, ਮੈਂ ਪੋਟ ਬੋਲਤਾ ਸੀ।
ਤੇ ਬਸ ਜੀ ਹੁਣ ਇਹਦੇ ਪਰ ਅਸੀਂ ਪਿਆਜ਼ ਪਾ ਕੇ
ਗਾਇਸ, ਕਮੈਂਟ ਕਰਕੇ ਦੱਸਿਓ ਅਭੀ ਦਾ ਬਰਥਡੇ ਤੁਹਾਨੂੰ ਕਿਵੇਂ ਲੱਗਿਆ।
ਸਰ ਬਾਲੇ ਮੋਟੇ ਕੱਟ ਲਏ ਪਿਆਜ਼, ਬਰੀਕ ਬਰੀਕ ਕੱਟੀ ਦੇ ਹੁੰਦਾ ਪੁੱਤ ਇਹਦੇ 'ਚ।
ਫਿਰ ਤੁਸੀਂ ਮੇਰੇ ਪੰਬ ਲੰਬੇ ਲੰਬੇ ਕਹੇ ਸੀ ਤੇ ਮੋਟੇ ਗਏ।
ਲੰਬੇ ਫਿਰ ਉਹ ਲੰਬੇ ਕਿਹਾ ਸੀ, ਮੋਟੇ ਕਦੋਂ ਕਿਹਾ?
ਮੈਨੂੰ ਠੰਡ ਲੱਗੀ, ਮੇਰੀ ਪਹਿਲੇ ਮੰਮਾ ਢੂਹੀ ਢੂਹੀ ਦੁਖਦੀ ਆ, ਮੈਂ ਤਾਂ ਨਹੀਂ ਕੀਤਾ।
ਆ ਸੌਸ ਪਾਉਣੀ ਆ ਵੀ ਜੋਤ ਆ ਵੀ ਤੂੰ ਪਾਉਣੀ ਆ ਸੌਸ
ਜੀ, ਸੌਸ ਦੇ ਬਿਨਾਂ ਸਮੋਸੇ ਖਾਦੇ, ਸਮੋਸੇ ਦੇ ਬਿਨਾਂ ਸੌਸ ਖਾਦੇ।
ਹੈ? ਸੌਸ ਪਾਉਣੀ ਆ?
ਪਾਉਣੀ ਨਹੀਂ?
ਇੱਕ ਗੱਲ।
ਆਜੋ ਜੀ, ਜਮੀ ਜਮੀ ਸਮੋਸੇ ਤੁਸੀਂ ਵੀ ਖਾ ਲਓ। ਉਹ ਵੀ ਕਹਿੰਦਾ ਮੈਂ ਸੌਸ ਨਹੀਂ ਪਾਉਣੀ ਹੈਗੀ। ਅਸੀਂ ਇੱਕ ਇੱਕ ਸਮੋਸੇ ਦੇ ਵਿੱਚ ਛੋਲੇ ਪਾ ਲਏ ਆਪਣੇ, ਹੁਣ ਇਹੀ ਖਾ ਕੇ ਅਸੀਂ ਸੋ ਜਾਂਗੇ। ਤੇ ਮੈਂ ਤਾਂ ਪਹਿਲਾਂ ਕੁਛ ਵੀ ਨਹੀਂ ਖਾਧਾ, ਕੇਕ ਵਗੈਰਾ ਮੈਂ ਖਾਂਦੀ ਨਹੀਂ ਵੀ, ਮੈਂ ਬੱਚਿਆਂ ਦੇ ਨਾਲ ਮਾੜਾ ਮੋਟਾ ਜਿਹਾ ਖਾ ਲਿਆ ਸੀ ਇੱਕ ਅੱਧਾ ਚਮਚਾ। ਤੇ ਫਿਰ ਮਿਲਦੇ ਹਾਂ ਜੀ ਤੁਹਾਨੂੰ। ਹਾਂਜੀ ਫਰੈਂਡਸ, ਆ ਜਾਓ ਜੀ, ਤੁਸੀਂ ਵੀ ਖਾ ਲਓ ਸਮੋਸੇ, ਕਿਉਂਕਿ ਰਾਤ ਦੇ ਹੁਣ ਵੱਜ ਗਏ ਸਾਢੇ ਅੱਠ ਹੋ ਗਏ। ਬਸ ਜੀ, ਹੁਣ ਅਸੀਂ ਆਪਣੇ ਸਮੋਸੇ ਖਾ ਕੇ ਪੈ ਜਾਂਗੇ। ਆ ਜਾਓ ਜੀ, ਤੁਸੀਂ ਵੀ ਕਰੋ ਬਰਥਡੇ ਸੈਲੀਬ੍ਰੇਸ਼ਨ। ਹਾਂਜੀ, ਅਸੀਂ ਸਮੋਸੇ ਵਗੈਰਾ ਖਾ ਲਏ ਜੀ, ਨਾਲ ਪੀ ਲਿਆ ਕੋਕ। ਤੇ ਸਾਰਿਆਂ ਦਾ ਦਿਲੋਂ ਧੰਨਵਾਦ ਆ ਜੀ ਜਿਨ੍ਹਾਂ ਜਿਨ੍ਹਾਂ ਨੇ ਅਵਿਜੋਤ ਨੂੰ ਵਿਸ਼ ਕੀਤਾ। ਤੇ ਸਾਰੇ ਨਾਲੋਂ ਜ਼ਿਆਦਾ ਹਨਾ thank you, ਦਿਲੋਂ ਧੰਨਵਾਦ ਆ ਜੀ ਗੁੰਨੂ ਸਾਹਿਬ ਬਲੌਗ ਵਾਲਿਆਂ ਦਾ, ਦੀਦੀ ਤੇ ਵੀਰ ਜੀ ਦਾ। ਉਹਨਾਂ ਨੇ ਰਾਤ ਨੂੰ ਪੂਰੇ ਬਾਰਾਂ ਵੱਜ ਕੇ ਇੱਕ ਮਿੰਟ ਤੇ ਵਿਸ਼ ਕੀਤਾ ਅਵਿਜੋਤ ਨੂੰ। ਚੱਲ ਪੁੱਤ, ਉਹਨਾਂ ਨੂੰ ਸਾਰਿਆਂ ਨੂੰ ਕੀ ਕਹਿਣਾ ਹੈ?
ਅੰਕਲ ਜੀ ਤੇ ਆਂਟੀ ਜੀ, ਤੁਹਾਨੂੰ thank you.
ਹਾਂ, ਬਾਕੀ ਸਾਰੀ YouTube family ਨੂੰ ਹਾਂ, ਤੇ ਆਪਾਂ ਜੀ ਹੁਣ ਬਸ ਭਾਂਡੇ ਹੁਣ ਦਈਏ ਮਾਂਜ।
thank you.
ਵੈਸੇ ਤਾਂ ਮੈਂ ਨਾਲ ਦੀ ਨਾਲ ਪਹਿਲਾਂ ਮਾਂਜਤੇ ਸੀਗੇ ਜਿਹੜੇ ਹੋਏ ਸੀਗੇ ਜਦੋਂ ਬੱਚੇ ਆਏ ਸੀਗੇ ਆਪਣੇ, ਤੇ ਉਦੋਂ ਨਾਲ ਦੀ ਨਾਲ ਮਾਂਜ ਲਏ ਸੀਗੇ। ਤੇ ਹੁਣ ਮੈਂ ਭਾਂਡਿਆਂ ਨੂੰ ਮਾਂਜ ਕੇ ਥੋੜ੍ਹੀ ਜਿਹੀ ਕਿਚਨ ਕਲੀਨ ਕਰ ਦੂੰਗੀ। ਚਲੋ ਜੀ, ਆਪਾਂ ਹੁਣ ਮਿਲਾਂਗੇ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਤੇ ਮੇਰੇ ਵਲੌਗ ਨੂੰ ਪਿਆਰ ਜ਼ਰੂਰ ਦਿਓ ਜੀ, ਜਿਵੇਂ ਦਾ ਵੀ ਬਣਿਆ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਸਪੋਰਟ ਕਰਿਓ ਕਰੋ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਸੋ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਜੀ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ ਤੇ ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.